ਇਹ ਟਾਈਮ ਲਗਭਗ ਰਾਤੀ ਬਾਰਾਂ ਇੱਕ ਵਜੇ ਤੋਂ ਬਾਅਦ ਦੀ ਗੱਲ ਹੈ ਜੀ। ਮਤਲਬ ਕਿ ਉਸ ਤੋਂ ਬਾਅਦ ਪਿਛਲੀ ਦੀਵਾਰ ਤੋਂ ਟੱਪ ਕੇ ਆਏ ਚੋਰ ਤੇ ਇੱਥੇ ਉੱਪਰ ਵਾਲੇ ਕਮਰੇ ਦੇ ਵਿੱਚ ਸਾਡੇ ਲੈਪਟਾਪ ਪਏ ਸੀ, ਦੋ ਲੈਪਟਾਪ, ਈਅਰਫੋਨ, ਹੈੱਡਫੋਨ ਸੀ, ਹੋਰ ਇਲੈਕਟ੍ਰੀਕਲ ਸਮਾਨ ਸੀ, ਮਿਕਸਰ, ਗ੍ਰਾਈਂਡਰ, ਕਾਫੀ ਕੁਝ ਹੋਰ ਜੋ ਘਰੇਲੂ ਸਮਾਨ ਕਰੋਕਰੀ ਵਗੈਰਾ ਦਾ ਸੀ। ਉਹ ਨਾਲ ਹੀ ਇੱਕ ਟੈਚੀ ਪਿਆ ਹੋਇਆ ਸੀ, ਸਾਰਾ ਖੋਲ੍ਹ ਕੇ ਉਹਦੇ ਵਿੱਚ ਪਾ ਕੇ ਤੇ ਉਹ ਬੜੇ ਬੇਖੌਫ ਤਰੀਕੇ ਨਾਲ ਲੈ ਕੇ ਗਏ ਨੇ। ਇਹ ਕੋਈ ਆਈਡੀਆ ਹੈ ਡੇਢ ਤੋਂ ਦੋ ਲੱਖ ਰੁਪਏ ਦੇ ਕਰੀਬ ਜੀ।
ਤੁਸੀਂ ਕਹਿੰਦੇ ਡਰਾਈ ਫਰੂਟ ਡੱਬੇ ਪਏ ਸੀ ਇੱਥੇ, ਕਾਫੀ ਡਰਾਈ ਫਰੂਟਸ ਡੱਬੇ ਰੱਖੇ ਸੀ ਤੁਸੀਂ ਇੱਥੇ, ਉਹ ਵੀ ਨਾਲ ਲੈ ਗਏ ਨੇ?
ਹਾਂ ਹਾਂ, ਉਹ ਵੀ ਨਾਲ ਲੈ ਗਏ। ਹੋਰ ਵੀ ਕਾਫੀ ਕੱਪੜੇ ਵਗੈਰਾ ਸੀਗੇ, ਹੋਰ ਕਾਫੀ ਅਜੇ ਸਮਾਨ ਦਾ ਹੌਲੀ ਹੌਲੀ ਪਤਾ ਲੱਗ ਰਿਹਾ, ਯਾਦ ਆ ਰਿਹਾ ਵੀ ਕੀ ਕੀ ਪਿਆ ਸੀ ਇੱਥੇ ਉੱਪਰ, ਕੀ ਕੀ ਲੈ ਕੇ ਗਏ ਨੇ। ਪਿਛਲੇ ਕਾਫੀ ਸਮੇਂ ਤੋਂ ਇੱਥੇ ਲਗਾਤਾਰ ਚੋਰੀਆਂ ਹੋ ਰਹੀਆਂ ਨੇ ਤੇ ਅਸੀਂ ਪਹਿਲਾਂ ਵੀ ਪੁਲਿਸ ਪ੍ਰਸ਼ਾਸਨ ਤੋਂ ਮੰਗ ਕੀਤੀ ਕਿ ਇਹਨਾਂ ਨੂੰ ਠੱਲ੍ਹ ਪਾਈ ਜਾਵੇ, ਪਰ ਬਹੁਤ ਹੀ ਜ਼ਿਆਦਾ ਸਾਰੇ ਇਲਾਕੇ 'ਚ ਮਾਹੌਲ ਖਰਾਬ ਚੱਲ ਰਿਹਾ। ਹਾਂ, ਕਮਰਾ ਲੋਕ ਸੀ, ਕਮਰੇ ਨੂੰ ਅਹ, ਲੱਗਿਆ ਹੋਇਆ ਸੀ, ਪਰ ਪਤਾ ਨਹੀਂ ਕਿਸ ਤਰੀਕੇ ਨਾਲ ਉਹਨਾਂ ਨੇ ਖੋਲ੍ਹਿਆ ਤੇ ਸਾਰਾ।
ਤੁਹਾਨੂੰ ਇਸ ਸੰਬੰਧੀ ਕਦੋਂ ਪਤਾ ਲੱਗਿਆ?
ਸਾਨੂੰ ਇਹ ਸਵੇਰੇ ਜਦੋਂ ਅਸੀਂ ਉੱਪਰ ਅ, ਆਏ ਤੇ ਪਤਾ ਲੱਗਿਆ ਸਵੇਰੇ ਤਕਰੀਬਨ ਨੌ ਵਜੇ ਦੇ, ਅੱਠ, ਸਾਢੇ ਅੱਠ, ਨੌ ਵਜੇ ਦੇ ਕਰੀਬ।
ਇਹ ਤਾਂ ਲੱਗਦਾ ਟੈਚੀ ਜਿਵੇਂ ਅਹ, ਸਿੱਪ ਲੱਗੀ ਅਹ, ਇਹ ਆਪਣਾ ਜਹਾਜ਼ ਦੀ ਵਗੈਰਾ, ਜਿਵੇਂ ਬਾਹਰੋਂ ਆਇਆ ਹੁੰਦਾ ਬੰਦਾ ਕੋਈ।
ਹਾਂ, ਬੇਟਾ ਬਾਹਰੋਂ ਆਇਆ ਸੀ ਥੋੜੇ ਦਿਨ ਪਹਿਲਾਂ ਹੀ, ਉਹਦਾ ਹੀ ਲੈਪਟਾਪ ਸੀ, ਉਹਦੇ ਲੈਪਟਾਪ ਤੇ ਹੋਰ ਉਧਰੋਂ ਸਮਾਨ ਸੀ, ਉਹ ਸਾਰਾ ਲੈ ਗਏ।
ਅੱਛਾ। ਅੱਛਾ, ਬਾਹਰੋਂ ਆਇਆ ਸੀ, ਉਹ ਸਾਰਾ ਸਮਾਨ ਚੋਰੀ ਕਰਕੇ ਲੈ ਗਏ।
ਹਾਂਜੀ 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 ਹਾਂ ਹਾਂ, ਪੁਲਿਸ ਨੂੰ ਸੂਚਿਤ ਕੀਤਾ, ਉਹਨਾਂ ਦੀ ਟੀਮ ਆਈ ਸੀ, ਦੇਖ ਕੇ ਗਈ ਸਾਰਾ ਮੌਕਾ।
ਇਸ ਸੰਬੰਧੀ ਪੁਲਿਸ ਨੂੰ ਸੂਚਿਤ ਕੀਤਾ ਜੀ?
ਬੇਟਾ ਕਿੱਥੇ ਹੈ?
ਤੇ ਬੇਟਾ ਚੰਡੀਗੜ੍ਹ ਗਿਆ ਹੋਇਆ ਸੀ।
ਦਰਖਾਸਤ ਦੇ ਦਿੱਤੀ ਜੀ।
ਹਾਂਜੀ, ਦਰਖਾਸਤ ਕੰਪਲੇਂਟ ਕਰਤੀ ਸੀ।